ਪੰਜਾਬ ਵਿੱਚ ਇੱਕ ਜੂਨ ਦੋ ਹਜ਼ਾਰ ਚੌਵੀ ਨੂੰ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਹਨ। ਪਟਿਆਲਾ ਲੋਕ ਸਭਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਐਨ ਕੇ ਸ਼ਰਮਾ ਚੋਣ ਮੈਦਾਨ ਵਿੱਚ ਹਨ। ਸ਼੍ਰੋਮਣੀ ਅਕਾਲੀ ਦਲ ਦੇ ਪੰਜਾਬ ਮੀਤ ਪ੍ਰਧਾਨ ਸੁਮੇਰ ਸੀੜਾ ਵੱਲੋਂ ਐਨ ਕੇ ਸ਼ਰਮਾ ਨੂੰ ਵੱਧ ਤੋਂ ਵੱਧ ਬਹੁਮਤ ਨਾਲ ਜਿਤਾਉਣ ਲਈ ਜੇਤੂ ਮੁਹਿੰਮ ਦੀ ਸ਼ੁਰੂਆਤ ਬੀਤੇ ਸਮੇਂ ਤੋਂ ਹੀ ਕੀਤੀ ਗਈ ਹੈ। ਇਸੇ ਲੜੀ ਤਹਿਤ ਹੀ ਪਟਿਆਲਾ ਦੇ ਬਡੂੰਗਰ ਇਲਾਕੇ ਵਿੱਚ ਨੌਜਵਾਨ ਅਕਾਲੀ ਆਗੂ ਕਰਨ ਗਿੱਲ ਦੀ ਅਗਵਾਈ ਵਿੱਚ ਪਟਿਆਲਾ ਲੋਕ ਸਭਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਐਨ ਕੇ ਸ਼ਰਮਾ ਦੇ ਹੱਕ ਵਿੱਚ ਇੱਕ ਚੋਣ ਰੈਲੀ ਆਯੋਜਿਤ ਕੀਤੀ ਗਈ, ਜਿਸ ਵਿੱਚ ਬਹੁਗਿਣਤੀ ਇਲਾਕਾ ਵਾਸੀਆਂ ਵੱਲੋਂ ਸ਼ਮੂਲੀਅਤ ਕੀਤੀ ਗਈ ਅਤੇ ਇਸ ਚੋਣ ਰੈਲੀ ਨੂੰ ਸੰਬੋਧਨ ਕਰਨ ਲਈ ਸੁਮੇਰ ਸੀੜਾ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ, ਜਿੱਥੇ ਕਿ ਲੋਕਾਂ ਵੱਲੋਂ ਉਹਨਾਂ ਦਾ ਭਰਪੂਰ ਸਵਾਗਤ ਕਰਦਿਆਂ ਐਨ ਕੇ ਸ਼ਰਮਾ ਨੂੰ ਜਿਤਾਉਣ ਦਾ ਭਰੋਸਾ ਦਿੱਤਾ ਗਿਆ। ਇਸ ਦੌਰਾਨ ਇਸ ਚੋਣ ਰੈਲੀ ਨੂੰ ਕਾਮਯਾਬ ਕਰਨ ਤੇ ਅਕਾਲੀ ਆਗੂ ਕਰਨ ਗਿੱਲ ਅਤੇ ਰਾਹੁਲ ਬਡੂੰਗਰ ਦੀ ਸੁਮੇਰ ਸੀੜਾ ਵੱਲੋਂ ਭਰਪੂਰ ਸ਼ਲਾਘਾ ਵੀ ਕੀਤੀ ਗਈ। ਅਕਾਲੀ ਦਲ ਦੇ ਆਗੂ ਹੈਪੀ ਲੋਹਟ ਵੱਲੋਂ ਵੀ ਲੋਕਾਂ ਨਾਲ ਵਿਚਾਰ ਸਾਂਝੇ ਕੀਤੇ ਗਏ। ਜ਼ਿਕਰਯੋਗ ਹੈ ਕਿ ਐਨ ਕੇ ਸ਼ਰਮਾ ਨੂੰ ਭਾਰੀ ਬਹੁਮਤ ਨਾਲ ਜਿਤਾਉਣ ਲਈ ਸੁਮੇਰ ਸੀੜਾ ਵੱਖ-ਵੱਖ ਇਲਾਕਿਆਂ ਵਿੱਚ ਗਤੀਵਿਧੀਆਂ ਨੂੰ ਤੇਜ਼ ਕਰਦੇ ਆ ਰਹੇ ਹਨ, ਜਿੱਥੇ ਕਿ ਲੋਕਾਂ ਦਾ ਅਕਾਲੀ ਦਲ ਦੇ ਹੱਕ ਵਿੱਚ ਭਰਪੂਰ ਸਮਰਥਨ ਵੀ ਉਹਨਾਂ ਨੂੰ ਮਿਲ ਰਿਹਾ ਹੈ। ਇਸ ਮੌਕੇ ਤੇ ਰਾਜੇਸ਼ਵਰ ਪੰਡਿਤ, ਦੀਪਕ ਵਾਲਮੀਕੀ, ਮੋਹਨ ਸਿੰਘ, ਗੁਰਪ੍ਰੀਤ ਸਿੰਘ ਰਾਂਝਾ, ਜਸਵੰਤ ਸਿੰਘ ਸੰਤ, ਧਰਮਿੰਦਰ ਸਿੰਘ, ਹਰਦਿਆਲ ਸਿੰਘ ਭੱਟੀ, ਆਸ਼ੂ, ਕੁਲਦੀਪ ਸਿੰਘ ਭੱਟੀ ਪਾਨਾ ਆਦਿ ਹਾਜ਼ਰ ਸਨ। ਇਸ ਦੌਰਾਨ ਕਰਨ ਗਿੱਲ ਦੀ ਅਗਵਾਈ ਵਿੱਚ ਕੁਝ ਨੌਜਵਾਨਾਂ ਨੂੰ ਅਕਾਲੀ ਦਲ ਵਿੱਚ ਸ਼ਾਮਲ ਹੋਣ ਤੇ ਵਿਸ਼ੇਸ਼ ਸਨਮਾਨ ਵੀ ਕੀਤਾ ਗਿਆ ਹੈ।
ਤਾਂ ਉਹ ਸਾਹਮਣੇ ਤੁਹਾਡੇ ਰੂੜੀ ਲੱਗੀ ਹੁੰਦੀ ਸੀ ਜੀ, ਵੀਹ ਸਾਲ ਦੀ ਰੂੜੀ ਦੇਖੀ ਸੀ? ਆਪਣੀ ਚਾਰ ਦੀਵਾਰੀ ਦੇ ਵਿੱਚ ਵੀਹ ਸਾਲ ਤੋਂ ਰੂੜੀ ਲੱਗਦੀ ਸੀ। ਮੈਨੂੰ ਉਦੋਂ ਇਹ ਰਾਹੁਲ ਜੀ ਮਿਲੇ, ਪੰਡਤ ਸਾਹਿਬ ਆਪਣੇ ਰਾਜੇਸ਼ਵਰ ਜੀ ਮਿਲੇ, ਉਥੇ ਡਾਕਟਰ ਸਾਹਿਬ ਆ ਇੱਕ ਕੈਮਿਸਟ, ਉਹਨਾਂ ਦੀ ਦੁਕਾਨ ਨਾਲ ਕਰਿਆਨੇ ਦੀ, ਉਹ ਮਿਲੇ ਕਿ ਸਾਡੀ ਇਹ ਸਾਫ਼ ਕਰਾ ਦਿਓ।
ਅਸੀਂ ਕਦੇ ਸਰਕਾਰਾਂ ਨਹੀਂ ਉਡੀਕਦੇ। ਅਸੀਂ ਆਏ, ਜੇਸੀਬੀਆਂ ਲੱਗੀਆਂ, ਟਰੈਕਟਰ ਲੱਗੇ, ਅੱਜ ਉੱਥੇ ਪਾਰਕ ਬਣਿਆ ਹੋਇਆ, ਕੀ ਗੇਟ ਲੱਗਿਆ ਹੋਇਆ। ਇਹ ਅੱਜ ਬਡੂੰਗਰ ਦਾ ਐਡਰੈਸ ਹੈ। ਜੇ ਕੋਈ ਕਹਿੰਦੇ ਬਡੂੰਗਰ ਕਿੱਥੇ ਹੈ, ਉਹ ਕਹਿੰਦੇ ਪਾਰਕ ਦੇ ਸਾਹਮਣੇ। ਅਸੀਂ ਕੋਈ ਗਵਰਨਮੈਂਟ ਨਹੀਂ ਉਡੀਕੀ, ਅਸੀਂ ਕੋਈ ਇਹ ਨਹੀਂ ਉਡੀਕਿਆ ਸਰਕਾਰ ਆਊਗੀ। ਅਸੀਂ ਆਪ ਬਹੁਤ ਆ। ਥੋੜੇ ਮੋਟੇ ਕੰਮ ਜਿੰਨੇ ਵੀ ਹੁੰਦੇ ਆ ਸਮਾਜ ਸੇਵੀ ਦੇ, ਜੋ ਵੀ ਮੈਂ ਤੁਹਾਡੇ ਵਾਸਤੇ ਕਰ ਸਕਦਾ। ਤੁਹਾਡੇ ਸਕੂਲ ਸੀ, ਪਿਛਲੇ ਸਾਲ ਠੰਡ ਦੇ ਸਰਦੀਆਂ ਦੇ ਵਿੱਚ ਮੈਂ ਕੱਪੜੇ, ਜਰਾਬਾਂ, ਬੂਟ ਵੰਡ ਕੇ ਗਿਆ ਸੀ ਤੁਹਾਨੂੰ। ਮੈਂ ਤਾਂ ਯਾਦ ਕਰਾ ਰਿਹਾ ਵੀ ਹਰ ਥਾਂ ਦੇ ਉੱਤੇ ਜਿੱਥੇ ਵੀ ਲੋੜ ਪਈ ਹੈ, ਅਸੀਂ ਤੁਹਾਡਾ ਸਾਥ ਦਿੱਤਾ। ਸ਼੍ਰੋਮਣੀ ਅਕਾਲੀ ਦਲ ਨੇ ਸਾਥ ਦਿੱਤਾ, ਮੈਂ ਸਾਥ ਦਿੱਤਾ। ਤਾਂ ਇਸ ਵਾਰੀ ਉਹ ਪੁਰਾਣੀਆਂ ਗੱਲਾਂ ਛੱਡ ਕੇ ਆਪਾਂ ਪੁਰਾਣੀਆਂ ਗੱਲਾਂ 'ਚ ਨਹੀਂ ਪੈਣਾ। ਕੋਈ ਹੱਥ ਪੰਜਾ ਨਹੀਂ, ਕੋਈ ਬੀਜੇਪੀ ਨਹੀਂ, ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਇਓ ਜੇ ਮੇਰੇ ਨਾਲ ਖੜੇ ਹੋ। ਆਖਰੀ ਵਾਰੀ ਜਾਂਦੇ ਵੇ ਲੇਡੀਜ਼ ਬਹੁਤ ਜ਼ਿਆਦਾ ਬੈਠੀਆਂ ਜੀ, ਤਾਂ ਮੈਂ ਚਾਹੁੰਦਾ ਵੀ ਟਾਈਮ ਹੈ, ਘਰ ਜਾ ਕੇ ਰੋਟੀ ਬਣਾਉਣਾ, ਹੋਰ ਕਰਨਾ, ਮੈਂ ਲੇਟ ਨਹੀਂ ਕਰਨਾ। ਬਸ ਇੰਨੀ ਕੁ ਗੱਲ ਕਰਨੀ ਸੀ। ਇੱਕ ਸਾਡੇ ਗਰੇਵਾਲ ਸਾਹਿਬ ਹੈ ਜੀ, ਉਹ ਬਹੁਤ ਸੌ ਸਵਾ ਡੇਢ ਸੌ ਬੰਦਾ ਲੈ ਕੇ ਆਏ ਨੇ ਅੱਜ। ਉਹਨਾਂ ਨੇ ਅਕਾਲੀ ਦਲ ਦੀ ਮਾਣ ਵਧਾਇਆ। ਮੈਂ ਉਹਨਾਂ ਨੂੰ ਵੀ ਕਹਿਣਾ ਘਰੇ ਆ ਕੇ ਜਾਇਓ। ਰਾਹੁਲ ਜੀ, ਇਹਨਾਂ ਨੂੰ ਘਰੇ ਆ ਕੇ ਲੈ ਕੇ ਜਾਏ ਗਰੇਵਾਲ ਸਾਹਿਬ ਨੂੰ, ਆਪਾਂ ਚਾਹ ਪੀਣੀ ਹੈ ਇਕੱਠੇ ਸਾਰੇ। ਬਸ ਇੰਨੀ ਗੱਲ ਹੈ ਜੀ। ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਨੂੰ ਉਰੇ ਆਉਣ ਦੇ, ਤੇ ਮੈਂ ਰਿਣੀ ਆ ਜੀ, ਬਡੂੰਗਰ ਤੋਂ ਮਾਣ ਹੈ ਮੈਨੂੰ, ਬਡੂੰਗਰ ਤੋਂ ਮਾਣ ਹੈ। ਮੈਨੂੰ ਪੁੱਛਿਆ ਗਿਆ ਲਾਸਟ ਜੀ, ਮੈਨੂੰ ਪੁੱਛਿਆ ਗਿਆ ਕਿ ਕਿਹੜਾ ਇਲਾਕਾ ਲੈਣਾ ਜੀ ਤੁਸੀਂ ਪਟਿਆਲੇ ਦਾ, ਆਹ ਚੋਣਾਂ 'ਚ ਕਿਹੜਾ ਲੈਣਾ ਹੈ? ਮੈਂ ਕਿਹਾ ਬਡੂੰਗਰ ਦੇ ਦਿਓ। ਕਹਿੰਦੇ ਵਿਸ਼ਵਾਸ ਹੈ? ਮੈਂ ਕਿਹਾ ਮੇਰੇ ਭਾਈ ਹੈ, ਭੈਣਾ, ਇਲਾਕਾ ਹੀ ਮੇਰਾ। ਠੀਕ ਹੈ ਜੀ, ਤਾਂ ਮੈਂ ਤੁਹਾਡੇ ਤੇ ਮਾਣ ਰੱਖਿਆ, ਮੇਰਾ ਵੀ ਮਾਣ ਰੱਖਿਓ। ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਧੰਨਵਾਦ ਉਰੇ ਆਉਣ ਦੇ, ਬਹੁਤ।